ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਹਿੰਦ ਪਾਕਿਸਤਾਨ ਬਾਰਡਰਨਾਮਾ, ਜੋ ਕਿ ਨਿਰਮਲ ਨਿੰਮਾ ਲੰਗਾਹ ਜੀ ਨੇ ਲਿਖਿਆ ਹੋਇਆ ਹੈ, ਉਹਦੇ ਭਾਗ ਚੌਥੇ ਬਾਰੇ। ਸੋ ਭਾਗ ਤੀਜੇ ਵਿੱਚ ਤੁਸੀਂ ਵੇਖਿਆ ਵੀ ਬਲੈਕਰਾਂ ਦੀ ਸਾਰੀ ਜ਼ਿੰਦਗੀ ਦੱਸੀ ਹੋਈ ਹੈ ਉਹਦੇ 'ਚ, ਉਹ ਕਿਵੇਂ ਸਮਾਨ ਸਮਗਲ ਕਰਦੇ ਨੇ ਤੇ ਕਿਵੇਂ ਉਹਨਾਂ ਨੂੰ ਪੁਲਿਸ ਫੜ ਲੈਂਦੀ ਹੈ, ਕਿਵੇਂ ਐਨਕਾਊਂਟਰ ਹੋ ਜਾਂਦੇ ਨੇ ਉਹਨਾਂ ਦੇ, ਇਹ ਸਾਰਾ ਕੁਝ ਦੱਸਿਆ ਹੋਇਆ ਭਾਗ ਤੀਜੇ ਵਿੱਚ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਰਾਵੀ ਪਾਰ ਕਰਨ ਦਾ ਜੁਗਾੜ ਕਰਨ ਗਿਆ ਮਿੰਦੀ, ਕਹਿੰਦੇ ਵੀ ਲੰਬਾ ਸਮਾਂ ਨਾ ਪਰਤਿਆ। ਸੂਰਜ ਚੜ੍ਹ ਗਿਆ ਸੀ, ਸਾਰਾ ਪੂਰਬ ਤਪਸ਼ ਨਾਲ ਭਖ ਉੱਠਿਆ ਵੀ ਇੰਨੀ ਗਰਮੀ ਹੋ ਗਈ ਉੱਥੇ। ਨੇੜੇ ਰੋਟੀ ਨਾ ਪਾਣੀ, ਬਗਾਨਾ ਦੇਸ਼, ਪਰਾਈ ਧਰਤੀ, ਢਿੱਡ ਵਿੱਚ ਕਹਿੰਦਾ ਵੀ ਕੜਵੱਲ ਪੈਣ ਸਾਡੇ, ਸੂਰਜ ਉੱਪਰ ਆਵੇ ਤੇ ਹੋਰ ਭੁੱਖ ਲੱਗੀ ਜਾਵੇ। ਸਿਰ ਤੇ ਕਹਿੰਦਾ ਵੀ ਸੂਰਜ ਆ ਗਿਆ, ਮਿੰਦੀ ਫਿਰ ਮੁੜਿਆ, ਕਹਿੰਦਾ ਸਾਡਾ ਖਾਣਾ ਲੈ ਕੇ ਆਇਆ ਉਹ, ਕਾਗਜ਼ ਵਰਗੀਆਂ ਚੋਪੜੀਆਂ, ਥਾਲੀ ਜਿੱਡੀਆਂ ਰੋਟੀਆਂ ਚੌੜੀਆਂ, ਕਹਿੰਦਾ ਨਾਲ ਅੰਬ ਦਾ ਅਚਾਰ, ਦਹੀਂ ਤੇ ਮੱਖਣ ਦਾ ਠੂਠਾ ਵੱਖਰਾ। ਅਜਿਹੀ ਥਾਂ ਤੇ ਖਾਣਾ ਪੀਣਾ ਮਿਲ ਜਾਣਾ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੁੰਦਾ। ਕਹਿੰਦਾ ਮੈਂ ਅਜੇ ਉੱਠਿਆ ਵੀ ਨਹੀਂ ਸੀ, ਉਹ ਰੋਟੀਆਂ ਦੇ ਕਹਿੰਦਾ ਵੀ ਸਾਰੇ ਟੁੱਟ ਕੇ ਬਹਿ ਗਏ। ਹਮਲਾ ਕਰਨ ਵਾਂਗ ਛਰਰੇ ਤੋਂ ਕਹਿੰਦਾ ਵੀ ਪਾਣੀ ਲੈਣ ਗਿਆ ਮਿੰਦੀ, ਆ ਕੇ ਚੰਗਾ ਮੰਦਾ ਬੋਲਣ ਲੱਗਾ ਉਹਨਾਂ ਨੂੰ। ਉਹਨਾਂ ਨੂੰ ਰੂਹ ਤੇ ਭੁੱਖੇ ਤੇ ਲਾਲਚੀ ਦੱਸਿਆ, ਬੇਗੈਰ ਤੇ ਤਮਾ ਵਿਗੜੀ ਵਾਲੇ, ਪਰ ਸੁਣਦਾ ਕੌਣ ਸੀ। ਕਹਿੰਦਾ ਮੇਰੇ ਹਿੱਸੇ ਕਹਿੰਦਾ ਵੀ ਇੱਕ ਰੋਟੀ ਆ ਗਈ, ਹੱਥ ਜੋੜ ਕੇ ਰੋਟੀ ਮੱਥੇ ਨੂੰ ਲਾਈ। ਪੱਛਮੀ ਪੰਜਾਬ ਦਾ ਪਹਿਲਾ ਅੰਨ ਬੜੀ ਖੁਸ਼ੀ ਨਾਲ ਖਾਧਾ ਮੈਂ। ਰਾਤੀ ਬਟਾਲੇ ਤੋਂ ਕਹਿੰਦਾ ਵੀ ਦੋ ਫੁਲਕੇ ਖਾਧੇ ਹੋਏ ਸਨ, ਭੁੱਖ ਨਾਲ ਆਂਦਰਾਂ ਟੁੱਟਣ ਵਾਲੀਆਂ ਹੋਈਆਂ ਪਈਆਂ ਸਨ। ਰੋਟੀ ਦਾ ਕਹਿੰਦਾ ਵੀ ਇਲਾਹੀ ਸਵਾਦ ਆਇਆ। ਮਿੰਦੀ ਨੇ ਦੱਸਿਆ ਕਿ ਸ਼ਾਮੀ ਸਲੀਮ ਬੇੜੀ ਲੈ ਕੇ ਆਵੇਗਾ, ਸੁਨੇਹਾ ਉਸ ਨੂੰ ਭੇਜ ਦਿੱਤਾ ਗਿਆ। ਰੋਟੀ ਉਹ ਆਪਣੇ ਪੁਰਾਣੇ ਗੁੱਜਰ ਯਾਰਾਂ ਤੋਂ ਲਿਆਇਆ, ਉਹ ਰਾਵੀ ਦੇ ਇਸ ਪਾਰ ਨੇੜੇ ਹੀ ਕਿਤੇ ਰਹਿੰਦੇ ਸਨ। ਮਿੰਦੀ ਨੇ ਮੈਨੂੰ ਗੌਰ ਨਾਲ ਦੇਖਿਆ, ਮੱਠਾ ਜਿਹਾ ਹਾਸਾ ਉਸ ਦੇ ਕਾਲੇ ਤਰੇੜੇ ਬੁੱਲਾਂ ਤੇ ਫੈਲ ਗਿਆ। ਉਹ ਕਹਿੰਦਾ ਵੀ ਬੱਲੇ, ਕੀ ਹਾਲ ਹੈ ਪਾੜਿਆ ਤੇਰੇ ਵੀਰਿਆ, ਅਜੇ ਵੀ ਵੇਲਾ ਹੀ ਆ, ਰਾਵੀ ਵਾਲਾ ਵੱਡਾ ਬਾਰਡਰ ਤਾਂ ਅਜੇ ਲੰਘਣਾ ਹੈ, ਸੋਚ ਵਿਚਾਰ ਕਰ ਲੈ। ਕਹਿੰਦਾ ਔਖਾ ਹੋਵੇਗਾ, ਆਪਾਂ ਤਾਂ ਹਨੇਰਾ ਪਏ ਵਾਪਸ ਪਰਤ ਜਾਣਾ ਇੱਥੋਂ ਹੀ। ਉਹ ਤਲੀ ਤੇ ਤਮਾਕੂ ਮਲਣ ਲੱਗਾ, ਐ ਮਾਮਾ ਵਾਪਸ ਨਹੀਂ ਜਾਣ ਦੇਣਾ, ਹੋਰ ਦੋ ਘੰਟਿਆਂ ਦੀ ਗੱਲ ਐ ਸਾਰੀ। ਸ਼ਿੰਦੇ ਨੇ ਮੇਰੇ ਮੁੜਨ ਦਾ ਸਖਤ ਵਿਰੋਧ ਕੀਤਾ। ਮਿੰਦੀ ਸ਼ਿੰਦੇ ਦਾ ਸਖਾ ਮਾਮਾ ਹੈ। ਹੁਣ ਮਿੰਦੀ ਕਹਿਣ ਲੱਗਾ ਵੀ ਅਖੇ ਪਾਕਿਸਤਾਨ ਵੇਖਣਾ ਇਹਨੇ। ਮਾਮੇ ਨੇ ਤਾਂ ਕਹਿੰਦਾ ਵੀ ਪੜ੍ਹਾਇਆ ਵੀ ਨੌਕਰੀ ਕਰੂ, ਇਹ ਮਾਮਾ ਰਾਣੀ ਖਾਂ ਦਾ ਬਾਰਡਰ ਟੱਪਦਾ ਫਿਰਦਾ ਵਾਧੂ ਜਿਹਾ। ਮਿੰਦੀ ਮੇਰੇ ਬਾਰਡਰ ਕ੍ਰਾਸ ਕਰਨ ਤੇ ਕਹਿੰਦਾ ਵੀ ਦਿਲੋਂ ਔਖਾ ਹੁੰਦਾ ਹੈ। ਇੱਕ ਬਲੈਕਰ ਕਿਸੇ ਦੇ ਜਜ਼ਬਾਤ ਕੀ ਜਾਣੇ, ਦਿਲ ਦੇ ਗੁੰਝਿਆ ਭੇਤਾਂ ਨੂੰ ਕਹਿੰਦਾ ਵੀ ਕੀ ਸਮਝੇ। ਜੁਲਾਈ ਅਗਸਤ ਵਿੱਚ ਬੇਲੇ ਦੀ ਗਰਮੀ ਉਹੀ ਮਹਿਸੂਸ ਕਰ ਸਕਦਾ ਹੈ ਜਿਸ ਨੇ ਹੱਡੀ ਹੰਢਾਈ ਹੋਵੇ। ਮੌਤ ਤੋਂ ਵੀ ਭਿਆਨਕ ਕਹਿੰਦਾ ਵੀ ਪੰਜਾਬ 'ਚ ਕਹਾਵਤ ਹੈ ਬਈ ਸੌਣ ਭਾਦੋਂ ਦੇ ਜੇਤਿਆਂ ਦੀ ਗਰਮੀ ਤੋਂ ਡਰਦਾ ਜੱਟ ਸਾਧ ਹੋ ਗਿਆ ਸੀ। ਨਿੰਮਾ ਕਹਿੰਦਾ ਵੀ ਮੇਰਾ ਭਰਮ ਨਿਕਲਿਆ, ਰਾਵੀ ਤਾਂ ਨੇੜੇ ਹੀ ਵਹਿ ਰਿਹਾ ਸੀ, ਬੇਲਾ ਪਿੱਛੇ ਰਹਿ ਗਿਆ ਸੀ। ਐਨ ਕੰਢੇ ਤੇ ਜਾ ਕੇ ਕਹਿੰਦਾ ਵੀ ਸਾਹਮਣੇ ਗੁਰਦੁਆਰੇ ਦੀ ਸਪਸ਼ਟ ਦਿਸਦੀ ਇਮਾਰਤ, ਪਰਲੇ ਕੰਢੇ ਵੱਲੋਂ ਆਉਂਦੀ ਬੇੜੀ ਨਿੱਕਾ ਜਿਹਾ ਫੱਟਾ ਹੀ ਲੱਗਦੀ ਸੀ। ਸਾਰਾ ਦਿਨ ਗਰਮੀ ਨੇ ਕਾੜ ਸੁੱਟਿਆ, ਪਾਣੀ ਤੋਂ ਹੁੰਦਾ ਹਵਾ ਦਾ ਠੰਡਾ ਬੁੱਲਾ ਆਇਆ, ਕਹਿੰਦਾ ਸਰੀਰ ਵਿੱਚ ਜਾਨ ਪੈ ਗਈ। ਬੇੜੀ ਕਹਿੰਦਾ ਫਿਰ ਆ ਗਈ, ਕੰਢੇ ਤੋਂ ਪੰਜ ਸੱਤ ਕਦਮ ਦੂਰ ਖੜੀ ਹੋ ਗਈ। ਮਲਾਹ ਮੁੰਡੇ ਨੇ ਫੁਰਤੀ ਨਾਲ ਦਿਸ਼ਾ ਬਦਲੀ ਤੇ ਗੋਡੇ ਗੋਡੇ ਪਾਣੀ ਵਿੱਚ ਛਾਲ ਮਾਰ ਦਿੱਤੀ।
ਹੌਲੀ ਹੌਲੀ ਸਾਡੇ ਵੱਲ ਆਉਣ ਲੱਗਾ। ਹੋਰ ਨੇੜੇ ਆਉਣ ਤੇ ਮੈਂ ਪੰਜ ਛੇ ਸਾਲਾਂ ਪਿੱਛੋਂ ਵੀ ਕਹਿੰਦਾ ਵੀ ਸਲੀਮ ਨੂੰ ਪਛਾਣ ਲਿਆ। ਅਸੀਂ ਦੌੜਦੇ ਹੋਏ ਬਗਲਗੀਰ ਹੋਏ। ਮੈਨੂੰ ਵੇਖ ਤੇ ਮਿਲ ਕੇ ਕਹਿੰਦਾ ਵੀ ਉਹ ਖੁਸ਼ੀ ਨਾਲ ਖੀਵਾ ਹੋ ਗਿਆ, ਚਾਅ ਸਾਂਭਿਆ ਨਾ ਜਾਵੇ ਉਹਦਾ, ਜਿਵੇਂ ਅਚਾਨਕ ਕਿਸੇ ਨੂੰ ਖਜ਼ਾਨਾ ਲੱਭ ਪਿਆ ਹੋਵੇ। ਅਸੀਂ ਕਹਿੰਦਾ ਵੀ ਕਦੇ ਗੁਰਦਾਸਪੁਰ ਜੇਲ੍ਹ ਵਿੱਚ ਮਿਲੇ ਸੀ। ਸਾਡਾ ਘਰ ਕਦੇ ਇਹਨਾਂ ਲੋਕਾਂ ਦੀ ਵੱਡੀ ਠਾਹਰ ਤੇ ਆਸਰਾ ਹੁੰਦਾ ਰਿਹਾ। ਨਿੱਕਾ ਹੁੰਦਾ ਇਹਨਾਂ ਲੋਕਾਂ ਨੂੰ ਬੜੇ ਉਤਸ਼ਾਹ, ਹੈਰਾਨੀ ਤੇ ਖੁਸ਼ੀ ਨਾਲ ਤੱਕਦਾ ਹੁੰਦਾ ਸੀ ਕਹਿੰਦਾ ਮੈਂ। ਮਾਲ ਸਮੇਤ ਸਾਰੇ ਵਾਰੀ-ਵਾਰੀ ਬੇੜੀ 'ਚ ਜਾ ਬੈਠੇ। ਪਹਾੜੀ ਜਿੱਡਾ ਦਿਨ ਵੱਟ ਹੁੱਸੜ ਨਾਲ ਘੁਲਦਿਆਂ ਲੰਘਿਆ, ਕੱਪੜਿਆਂ 'ਚੋਂ ਮੁੜਕੇ ਦੀ ਬੋ ਆਵੇ। ਪਾਣੀ ਦੇ ਸੀਨੀ ਤੇ ਬੈਠ ਕੇ ਦਿਲ ਨੂੰ ਰਤੀ ਚੈਨ ਆਇਆ, ਕਹਿੰਦਾ ਤਸੱਲੀ ਮਿਲੀ, ਬੇਚੈਨ ਰੂਹ ਨੂੰ ਸਕੂਨ ਮਿਲਿਆ। ਸਲੀਮ ਫੁਰਤੀ ਨਾਲ ਚੱਪੂ ਲਾਉਣ ਲੱਗਾ। ਮਲਾਹ ਮੁੰਡੇ ਨੇ ਫੜਿਆ ਹੋਇਆ ਬਾਂਸ ਦਾ ਅਠਾਰਾਂ ਫੁੱਟ ਲੰਬਾ ਟੋਟਾ ਜੋ ਹੱਥਾਂ 'ਚ ਘਸ-ਘਸ ਕੇ ਕੂਲਾ ਪੱਟ ਹੋਇਆ ਪਿਆ ਸੀ, ਕਹਿੰਦਾ ਉਹ ਬੜੇ ਵਿਸ਼ਵਾਸ ਨਾਲ ਵੰਝ ਦੀ ਤੂੜ ਲਾ ਕੇ ਬੇੜੀ ਦੀ ਵੱਖੀ ਨਾਲ ਉਸ ਨੂੰ ਪਾਣੀ ਦੀ ਸਤ੍ਹਾ ਤੇ ਤਿਰਛੇ ਰੁੱਖ ਅੱਗੇ ਨੂੰ ਧੱਕਦਾ। ਨਿੰਮਾ ਕਹਿੰਦਾ ਵੀ ਮੈਨੂੰ ਯਕੀਨ ਨਾ ਆਵੇ, ਸੋਚਾਂ ਵੀ ਕਿ ਸੱਚਮੁੱਚ ਹੀ ਮੈਂ ਪਾਕਿਸਤਾਨ ਵਿੱਚ ਆ ਗਿਆ। ਰਾਤੋਂ ਰਾਤ ਦੂਜੇ ਦੇਸ਼ ਵਿੱਚ ਜਾ ਵੜਨਾ, ਪਾਸਪੋਰਟ ਨਾ ਕਾਗਜ਼ ਪੱਤਰ, ਕਿੰਨਾ ਅਜੀਬ ਤੇ ਹੈਰਾਨੀ ਭਰਿਆ ਹਾਦਸਾ ਕਹਿੰਦਾ। ਹੁਣ ਸਫ਼ਰ ਤੋਂ ਬਾਅਦ ਬੇੜੀ ਝਟਕੇ ਨਾਲ ਰੁਕੀ, ਮੈਂ ਤ੍ਰਭਕਿਆ। ਅਸੀਂ ਗੁਰਦੁਆਰੇ ਜਿਸ ਨੂੰ ਉਹ ਲੋਕ ਦਰਬਾਰ ਆਖਦੇ ਸਨ, ਉਸ ਦੀ ਪਹਾੜੀ ਗੁੱਠੇ ਨੀਵੇਂ ਜਿਹੇ ਪੱਤਣ ਤੇ ਉਤਰ ਗਏ। ਪੇਤਲਾ ਹਨੇਰਾ ਪਸਰਨ ਲੱਗਾ। ਸਲੀਮ ਛਿੰਦੇ ਤੇ ਕੰਬੇ ਨੂੰ ਲੈ ਕੇ ਝਾੜਾਂ ਬੁੱਝਿਆਂ ਵੱਲ ਚਲਾ ਗਿਆ ਮਾਲ ਸਾਂਭਣ। ਸਭ ਤੋਂ ਪਹਿਲਾਂ ਮੈਂ ਮੱਥਾ ਟੇਕਣਾ ਚਾਹਿਆ, ਪਰ ਸਮੇਂ ਸਥਾਨ ਦੀ ਮਜਬੂਰੀ, ਪਰਦੇਸੀ ਹੋਣ ਦੀ ਲਟਕਦੀ ਤਲਵਾਰ ਉਭਾਸਰ ਨਾ ਸਕਿਆ। ਮਿੰਦੀ ਇੱਕ ਕੱਚੇ ਰਸਤੇ ਤੁਰ ਪਿਆ, ਮੈਂ ਵੀ ਪਿੱਛੇ ਪਿੱਛੇ। ਗੁਰਦੁਆਰੇ ਦੇ ਚਾਰ ਚਫੇਰੇ ਸਰਕੜੇ ਦੰਬ ਤੇ ਅੱਕਾਂ ਦੇ ਝਾੜ। ਸੌ ਕੁ ਗਜ਼ ਦੂਰ ਕੁਝ ਮਕਾਨ ਦਿਸੇ। ਇਹ ਵੀਹ ਪੱਚੀ ਘਰਾਂ ਦਾ ਛੋਟਾ ਜਿਹਾ ਪਿੰਡ ਹੈ ਕੋਠੇ, ਇਤਿਹਾਸਕ ਪਿੰਡ ਦੋਦੇ ਦੀ ਦੱਖਣੀ ਚੜ੍ਹਦੀ ਨੁੱਕਰੇ ਕਹਿੰਦਾ। ਅਸੀਂ ਲੱਕੜੀ ਦਾ ਵੱਡਾ ਤੇ ਖੂਬਸੂਰਤ ਫਾਟਕ ਲੰਘ ਕੇ ਵਿਹੜੇ ਵਿੱਚ ਚਲੇ ਗਏ, ਦਿਸਿਆ ਕੋਈ ਨਾ ਕਹਿੰਦਾ। ਦੂਜੇ ਲਾਂਘੇ ਵੱਲ ਗਏ, ਇਹ ਛੋਟਾ ਗੇਟ ਘਰ ਤੇ ਹਵੇਲੀ ਨੂੰ ਵੱਖ ਕਰਦਾ ਸੀ। ਵੱਡੇ ਬਰਾਂਟੇ ਦੇ ਸਾਹਮਣੇ ਸਾਰਾ ਪਰਿਵਾਰ ਜੁੜਿਆ ਬੈਠਾ। ਗਫੂਰ ਦੌੜ ਕੇ ਅੰਗਲਵਾਂਡੀ ਮਿਲਿਆ, ਬੜੇ ਪਿਆਰ ਤੇ ਤਪਾਕ ਨਾਲ ਮਿੰਦੀ ਦੇ ਗਲੇ ਲੱਗਾ। ਦੋਵੇਂ ਰੋ ਪਏ। ਕੋਈ ਸ਼ਬਦ ਨਾ ਆਵਾਜ਼, ਰੌਲਾ ਨਾ ਮੁਸਕਾਨ, ਸਾਰਾ ਦਰਦ ਹੰਝੂਆਂ ਦੀ ਜ਼ਬਾਨੀ ਸੁਣਿਆ ਦੱਸਿਆ। ਛਾਤੀ ਨਾਲ ਛਾਤੀ, ਸਾਹ ਵਿੱਚ ਸਾਹ, ਇੱਕ ਦਿਲ ਨੇ ਦੂਜੇ ਦੀ ਜੁਦਾਈ ਵਿੱਚ ਮਾਰੀਆਂ ਧਾਹਾਂ ਦਾ ਦਰਦ ਬਿਆਨ ਕੀਤਾ ਕਹਿੰਦਾ। ਵੇਖਣ ਵਾਲਿਆਂ ਰਮਜ਼ ਪਛਾਣੀ, ਚਿਰੀ ਮਿਲਣ ਦਾ ਗਿਲਾ ਕੀਤਾ। ਬੜੀ ਖਾਮੋਸ਼ੀ ਤੇ ਚੁੱਪ, ਕੇਵਲ ਰੂਹਾਂ ਦੀ ਸਮਝ ਦੀ ਗੱਲ, ਕੋਈ ਆਵਾਜ਼ ਨਹੀਂ, ਸਭ ਮੌਨ। ਚੁੱਪ ਵਰਤ ਗਈ। ਕਹਿੰਦਾ ਵੀ ਮੇਰੇ ਬਾਰੇ ਜਦੋਂ ਪਤਾ ਲੱਗਾ ਤਾਂ ਗਫੂਰ ਟਹਿਕ ਪਿਆ। ਉਹ ਕਹਿੰਦਾ ਵੀ ਛੋਟੇ ਹੁੰਦੇ ਤੈਨੂੰ ਵੇਖਿਆ ਸੀ, ਇਸ ਕਰਕੇ ਪਛਾਣ ਨਹੀਂ ਸਕਿਆ। ਮੇਰੇ ਮਾਤਾ ਪਿਤਾ ਤੇ ਤਾਏ ਚਰਨ ਸਿੰਘ ਦਾ ਹਾਲ ਬੜਾ ਘੋਖ ਕੇ ਪੁੱਛਿਆ ਉਹਨੇ। ਮਿੰਦੀ ਨੂੰ ਸਾਰਾ ਟੱਬਰ ਚਿੰਬੜ ਗਿਆ, ਸ਼ਹਿਦ ਦੀਆਂ ਮੱਖੀਆਂ ਵਾਂਗ ਕਹਿੰਦਾ। ਬੱਚੇ ਰੌਲਾ ਪਾਉਂਦੇ, ਖਰੂਦ ਕਰਦੇ, ਵੱਡੇ ਵਾਰ-ਵਾਰ ਡਾਂਟਦੇ, ਝਿੜਕਦੇ, ਡਰਾਉਂਦੇ ਤੇ ਧਮਕਾਉਂਦੇ। ਉਹ ਚਾਂਬਲੇ ਲਲਕਾਰੀਆਂ ਮਾਰਦੇ ਬਾਹਰ ਦੌੜ ਜਾਂਦੇ। ਹੁਣ ਵੱਖੀ ਵਾਲੇ ਕਮਰੇ 'ਚੋਂ ਕਹਿੰਦਾ ਵੀ ਬਜ਼ੁਰਗ ਪਰ ਨਰੋਈ ਕਾਠੀ ਵਾਲੀ ਔਰਤ ਦੌੜਦੀ ਆਈ, ਨੀ ਮੈਂ ਸਦਕੇ ਮੇਰਾ ਪੁੱਤ ਆਇਆ ਹੈ, ਨੀ ਐਸ਼ਾ ਨੀ ਪਾਰੋ, ਫਟਾਫਟ ਸ਼ਰਬਤ ਲਿਆਓ, ਨੀ ਮੇਰੇ ਪੁੱਤ ਗਰਮੀ 'ਚੋਂ ਆਏ ਨੇ। ਮਾਤਾ ਨੇ ਦੋਹਾਂ ਨੂੰ ਕਹਿੰਦਾ ਵੀ ਕਾਲਜੇ ਨਾਲ ਲਾ ਲਿਆ, ਜਿਵੇਂ ਲਾਮ ਤੇ ਗਏ ਉਸ ਦੀ ਕੁੱਖੋਂ ਜਾਏ ਪੁੱਤ ਜਿੱਤ ਤੇ ਪਰਤੇ ਹੋਣ। ਸਵਾਲਾਂ ਦਾ ਝੁਰਮਟ ਪੈ ਗਿਆ, ਰਲਗੱਡ ਹੋਈ ਜਾਣ। ਉਸ ਨੇ ਮਿੰਦੀ ਨੂੰ ਗਲ ਲਾਈ ਰੱਖਿਆ ਤੇ ਰੋਈ ਗਈ। ਮਾਤਾ ਨੇ ਛੱਡਿਆ ਤਾਂ ਇੱਕ ਬਜ਼ੁਰਗ ਨੇ ਆ ਘੇਰਿਆ।
ਉਸ ਦੀ ਮਜ਼ਬੂਤ ਜੱਫੀ ਵਿੱਚ ਮਿੰਦੀ ਦਾ ਘੁਣ ਖਾਧਾ ਸਰੀਰ ਜਿਵੇਂ ਤਿੜਕ ਭੱਜ ਗਿਆ। ਬਾਬੇ ਨੇ ਬੜਾ ਗਿਲਾ ਕੀਤਾ, ਰੋਸ ਛਾਂਟਿਆ, ਪਰ ਮਿੰਦੀ ਇੰਨੇ ਸਾਲ ਕਿਉਂ ਨਹੀਂ ਆਇਆ? ਮੈਨੂੰ ਪਿਆਰ ਦਿੱਤਾ ਤੇ ਬਾਹਰ ਚਲਾ ਗਿਆ, ਮੈਂ ਹੈਰਾਨ ਹੋਈ ਜਾਵਾਂ ਕਹਿੰਦਾ। ਹੁਣ ਮੇਰੀ ਹੋਸ਼ ਪਰਤੀ, ਅਜੇ ਖੜੇ ਹੀ ਸਾਂ, ਵੱਡਾ ਸੂਤੀ ਮੰਜਾ ਡਾਹਿਆ ਗਿਆ, ਉੱਪਰ ਰੰਗੀਨ ਗਲੀਚਾ ਵਿਛਾਇਆ ਹੋਇਆ, ਅਸੀਂ ਆਰਾਮ ਨਾਲ ਬੈਠ ਗਏ। ਬਿਜਲੀ ਤਾਂ ਕਹਿੰਦਾ ਹੁੰਦੀ ਨਹੀਂ ਸੀ ਉਦੋਂ, ਚੌਂਕੇ ਵਿੱਚ ਦੀਵਾ ਤੇ ਵਿਹੜੇ ਵਿੱਚ ਲਾਲਟੈਣ ਜਗਦੀ। ਮੈਂ ਮਹਿਸੂਸ ਕੀਤਾ ਵੀ ਮਿੰਦੀ ਆਏ ਦੀ ਸਾਰੇ ਟੱਬਰ ਨੂੰ ਮਸਤੀ ਚੜ੍ਹੀ ਹੋਈ ਸੀ। ਸਾਰਿਆਂ ਤੇ ਇੱਕ ਨਵਾਂ ਖੇੜਾ ਤੇ ਸੱਜਰਾਪਣ ਆ ਗਿਆ। ਉਸ ਦੇ ਨੇੜੇ ਹੋ ਹੋ ਬਹਿਣੋਂ। ਮਾਤਾ ਨੇ ਅੰਗ ਅੰਗ ਟੋਹਿਆ, ਜਾਂਚਿਆ, ਹੱਥ ਫੇਰਿਆ, ਲੱਖਣ ਲਾਇਆ ਬਈ ਕਿਤੇ ਕੋਈ ਅੰਗ ਝੱਟ ਟੁੱਟ ਤਾਂ ਨਹੀਂ ਗਿਆ, ਕੋਈ ਤਕਲੀਫ ਦਰਦ ਤਾਂ ਨਹੀਂ ਹੈਗੀ। ਮਿੰਦੀ ਦੇ ਸਿਰ ਝੁੱਲੇ ਝੱਖੜਾਂ ਤੋਂ ਕਹਿੰਦੇ ਵੀ ਉਹ ਜਾਣੂ ਸੀ, ਸਾਰੀ ਕਹਾਣੀ ਦਾ ਉਹਨੂੰ ਪਤਾ ਸੀ। ਆਪਣੇ ਪੋਤਰੇ ਪੋਤਰੀਆਂ ਨੂੰ ਕਾਹਲੀ ਕਾਹਲੀ ਮਿੰਦੀ ਬਾਰੇ ਦੱਸਣ ਲੱਗੀ ਬੜੇ ਮਾਣ ਨਾਲ। ਉਹ ਕਦੇ ਮਿੰਦੀ ਦੀਆਂ ਜੀਆ ਜੰਤ ਬਾਰੇ ਪੁੱਛਦੀ, ਕਦੇ ਵਹੁਟੀ ਤੇ ਮਾਲ ਡੰਗਰ ਬਾਰੇ। ਹੁਣ ਸ਼ਰਬਤ ਪੀਤਾ, ਸੜਦੇ ਕਾਲਜੇ ਨੂੰ ਠੰਡ ਪੈ ਗਈ ਕਹਿੰਦਾ। ਛੇਤੀ ਛਿੰਦੇ ਹੋਰੀਂ ਵੀ ਆ ਗਏ। ਨਲਕੇ ਤੋਂ ਨਹਾ ਕੇ ਤਾਜ਼ਾ ਦਮ ਹੋਏ। ਮੰਜਿਆਂ ਦੇ ਵਿਚਕਾਰ ਮੇਜ਼ ਤੇ ਬੋਤਲ ਰੱਖ ਦਿੱਤੀ ਗਈ। ਦੋ ਦੋ ਹਾੜੇ ਖਿੱਚ ਕੇ ਕਹਿੰਦਾ ਵੀ ਅਸੀਂ ਤਰੋ ਤਾਜ਼ਾ ਹੋ ਗਏ, ਥਕਾਵਟ ਲੱਥੀ, ਸਰੀਰ ਤੁਣਕੇ। ਮਿੰਦੀ ਤੇ ਕੰਬਾ ਨਹੀਂ ਪੀਂਦੇ ਸਨ। ਗਫੂਰ ਜਿਸ ਨੂੰ ਪਿਆਰ ਨਾਲ ਪੂਰਾ ਆਖਦੇ ਤੇ ਸਲੀਮ ਛਿੱਟ ਛਿੱਟ ਪੀ ਕੇ ਅੱਪਲ ਟੱਪਲੀਆਂ ਮਾਰਨ ਲੱਗ ਪਏ। ਮਿੰਦੀ ਨੂੰ ਵਾਰ-ਵਾਰ ਜੱਫੀਆਂ ਪਾਉਂਦੇ, ਬਾਹਾਂ 'ਚ ਲੈ ਕੇ ਘੁੱਟਦੇ, ਚੁੰਮਦੇ, ਡੁਸਕਦੇ, ਦਿਲ ਹੌਲਾ ਕਰਦੇ। ਫੇਰ ਕੋਈ ਪੁਰਾਣੀ ਗੱਲ ਛੇੜ ਲੈਂਦੇ ਕਹਿੰਦਾ। ਮਿੰਦੀ ਦਾ ਆਉਣਾ ਉਹਨਾਂ ਲਈ ਹੱਜ ਸਮਾਨ ਜਾਪਿਆ। ਉਸ ਦੀ ਯਾਰੀ ਲਈ ਤੜਪਦੇ, ਕੰਮ ਆਉਣ ਲਈ ਸਹਿਕਦੇ, ਜਿਵੇਂ ਦਹਾਕਿਆਂ ਦੀ ਕੋਈ ਰੀਝ ਪੂਰੀ ਹੋਈ ਹੋਵੇ, ਫਾਂਸੀਓਂ ਛੁੱਟੇ ਕੈਦੀ ਨੂੰ ਮਿਲਣ ਵਾਂਗ ਕਹਿੰਦਾ। ਹੁਣ ਗਫੂਰ ਯਾਨੀ ਕਿ ਪੂਰਾ ਕਹਿੰਦਾ ਵੀ ਮੇਰੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗਾ। ਮੇਰੇ ਚਾਚੇ ਦੇ ਕਤਲ ਹੋ ਜਾਣ ਦਾ ਉਸ ਨੂੰ ਬੜਾ ਅਫਸੋਸ ਕੀਤਾ। ਨਿੱਕੀ ਨਿੱਕੀ ਗੱਲ ਪੁੱਛੀ, ਘਟਨਾ ਸੁਣੀ, ਜਿਵੇਂ ਉਹ ਮੇਰੇ ਪਿੰਡ ਦਾ ਹੋਵੇ, ਲੰਬੇ ਸਮੇਂ ਤੋਂ ਬਾਹਰ ਰਹਿੰਦੇ ਕੋਲ ਮੈਂ ਅਟਕ ਗਿਆ ਹੋਵਾਂ। ਉਹ ਆਪਣੇ ਪਿੰਡ ਦੇ ਲੋਕਾਂ ਦਾ ਹਾਲ ਚਾਲ ਪੁੱਛ ਰਿਹਾ ਹੋਵੇ, ਦੁੱਖ ਸੁੱਖ ਵਿੱਚ ਖੁਦ ਨੂੰ ਸ਼ਰੀਕ ਸਮਝਦਾ ਸੀ ਉਹ। ਡੂੰਘੀ ਰਾਤ ਤੱਕ ਕਹਿੰਦਾ ਵੀ ਸਾਰਾ ਪਰਿਵਾਰ ਬੈਠਾ ਰਿਹਾ, ਮਹਿਫਲ ਚਹਿਕਦੀ ਰਹੀ, ਖੁਸ਼ੀਆਂ ਖੇੜੇ ਬਿਖਰਦੇ ਰਹੇ, ਕਿਸੇ ਵੀ ਡਰ ਖਤਰੇ ਦੀ ਪਹੁੰਚ ਤੋਂ ਬਾਹਰ। ਪੂਰੇ ਜਲੌ ਤੇ ਮਾਣ ਮੱਤੇ ਅੰਦਾਜ਼ ਵਿੱਚ ਕਹਿੰਦਾ ਵੀ ਅੱਜ ਤੱਕ ਉਹੋ ਜਿਹੀ ਮਹਿਫਲ ਨਹੀਂ ਜੁੜੀ ਮੈਨੂੰ, ਉਹ ਸਵਾਦ ਨਹੀਂ ਆਇਆ, ਨਸ਼ਾ ਨਹੀਂ ਹੋਇਆ, ਰੋਮ ਰੋਮ ਵਿੱਚੋਂ ਫੁੱਟਦਾ ਮੁਹੱਬਤ ਦਾ ਸਾਗਰ, ਪਿਆਰ ਦੀ ਪੀਂਘ। ਉਹ ਮਾਸਟਰ ਪ੍ਰੋਫੈਸਰ ਨਹੀਂ ਸਨ, ਡਾਕਟਰ, ਇੰਜੀਨੀਅਰ ਜਾਂ ਬੁੱਧੀਜੀਵੀ ਵੀ ਨਹੀਂ ਸਨ, ਬਸ ਉਹ ਮਨੁੱਖ ਸਨ, ਪੰਜਾਬੀ ਸਨ ਕਹਿੰਦਾ। ਤੜਕ ਮੜਕ ਤੋਂ ਕੋਰੇ, ਸੱਚੀਆਂ ਸੁੱਚੀਆਂ ਭਾਵਨਾਵਾਂ ਦੇ ਜੰਗਲ, ਜ਼ਿੰਦਗੀ ਦੇ ਆਸ਼ਿਕ। ਉਹ ਆਪਣੇ ਪੁਰਾਣੇ ਬੇਲੀਆਂ ਦੀ ਸੁੱਖ ਸਾਂਦ ਪੁੱਛਦਾ ਰਿਹਾ, ਪਿੰਡ ਦੇ ਕਈ ਹੋਰ ਬੰਦਿਆਂ ਬਾਰੇ ਪੁੱਛਿਆ, ਦੁੱਖ ਸੁੱਖ ਫੋਲਿਆ ਉਹਨੇ। ਛਿੰਦਾ ਤੇ ਕੰਬਾ ਸਲੀਮ ਨਾਲ ਕਿਸੇ ਲੁਕਵੀਂ ਜਗ੍ਹਾ ਸੌਣ ਜਾਣ ਲੱਗੇ। ਮਾਤਾ ਨੇ ਦੁੱਧ ਦੀ ਭਰੀ ਬਾਲਟੀ ਲਿਆ ਰੱਖੀ, ਨਾਲ ਹੱਥ ਲੰਬੇ ਪਿੱਤਲ ਦੇ ਕੜੇ ਵਾਲੇ ਗਲਾਸ। ਮੈਂ ਤੇ ਗਫੂਰ ਵਿਹੜੇ ਵਿੱਚ ਸੌਂ ਗਏ, ਬਾਕੀ ਟੱਬਰ ਕੋਠਿਆਂ ਤੇ। ਮਾਤਾ ਪੋਲੇ ਪੈਰੀਂ ਆ ਕੇ ਮਿੰਦੀ ਕੋਲ ਬੈਠ ਗਈ। ਪੂਰਾ ਤਾਂ ਝੱਟ ਸੌਂ ਗਿਆ, ਮੈਨੂੰ ਨੀਂਦ ਨਾ ਆਵੇ।
ਸੋਚਦਾ ਤੇ ਪਾਸੇ ਮਾਰਦਾ ਉਹਨਾਂ ਦੀਆਂ ਗੱਲਾਂ ਸੁਣਨ ਲੱਗਾ। ਸਾਹਿਤ ਦਾ ਵਿਦਿਆਰਥੀ ਸੀਗਾ ਕਹਿੰਦਾ ਮੈਂ, ਵਿਸ਼ੇਸ਼ ਕਰਕੇ ਮੈਂ ਉਹਨਾਂ ਦੀ ਅਤੇ ਆਪਣੀ ਬੋਲੀ ਵਿੱਚ ਫਰਕ ਦਾ ਵਖਰੇਵਾਂ ਕਰਦਿਆਂ ਅਨੁਭਵ ਕੀਤਾ ਕਿ ਅੱਠ ਦਸ ਧਾਰਮਿਕ ਤੇ ਸੱਭਿਆਚਾਰਕ ਸ਼ਬਦਾਂ ਤੋਂ ਇਲਾਵਾ ਬੋਲੀ ਲਗਭਗ ਸਾਂਝੀ ਸੀ, ਸਮਾਨ ਸੀ। ਉਹਨਾਂ ਦਾ ਲਹਿਜਾ ਵੀ ਕੇਂਦਰੀ ਭਾਵ ਗੁਰਦਾਸਪੁਰੀ ਤੇ ਅੰਬਰਸਰੀ ਸੀ, ਦੁਆਬੀ ਜਾਂ ਮਲਵਈ ਨਹੀਂ ਸੀਗਾ। ਮਿੰਦੀ ਤੇ ਮਾਤਾ ਕਹਿੰਦੇ ਵੀ ਵੱਡੇ ਤੜਕੇ ਤੱਕ ਦੁੱਖ ਸੁੱਖ ਫੋਲਦੇ ਰਹੇ। ਕਹਿੰਦੀ ਵੀ ਲਿਆਕਤ ਹੁਣ ਇੱਥੇ ਆਉਂਦਾ ਨਹੀਂ ਸੂ। ਪੂਰਾ ਤੇ ਸਲੀਮ ਵੀ ਜਾਊ ਨੇ, ਨਜ਼ੀਰ ਦਾ ਵੀ ਕਹਿੰਦੀ ਵੀ ਕੋਈ ਇਤਬਾਰ ਨਹੀਂ ਹੈਗਾ। ਮੈਂ ਤੇ ਤੇਰਾ ਭਾਈਆ ਵੱਡੇ ਵੱਡੇ ਘਰ 'ਚ ਇਕੱਲੇ ਰਹਿ ਜਾਂਗੇ। ਅੱਲਾ ਖੈਰ ਕਰੇ, ਕੱਲ ਕਲੋਤਰ ਨੂੰ ਸਾਨੂੰ ਕੌਣ ਸਾਂਭੂ। ਲਾਹੌਰ ਕਹਿੰਦਾ ਵੀ ਵੱਡੀਆਂ ਵੱਡੀਆਂ ਕੋਠੀਆਂ ਬਣ ਰਹੀਆਂ ਨੇ, ਮੋਟਰਾਂ ਲਾਰੀਆਂ ਲੈਂਦੇ ਪਏ ਨੇ। ਕਹਿੰਦੀ ਵੀ ਪੁੱਤ ਤੂੰ ਹੀ ਇਹਨਾਂ ਨੂੰ ਸਮਝਾ, ਦੱਸ ਮੈਂ ਕੀ ਕਰਾਂ, ਸੱਚੀ ਲਾਦ ਨੇ ਤਪਾ ਛੱਡਿਆ। ਕਹਿੰਦੀ ਮਾਤਾ ਨੇ ਡੂੰਘਾ ਹੌਂਕਾ ਭਰਿਆ, ਮਿੰਦੀ ਹਾਂ ਹੂੰ ਕਰਦਾ ਰਿਹਾ। ਮੈਂ ਵਿਚਾਰਨ ਲੱਗਾ ਕਿ ਸਰਹੱਦ ਦੇ ਆਰ ਪਾਰ ਗੰਭੀਰ ਸਿਆਸੀ ਤਣਾਅ ਹੁੰਦਿਆਂ ਵੀ ਇਹਨਾਂ ਲੋਕਾਂ 'ਚ ਕਿੰਨਾ ਪਿਆਰ ਤੇ ਅਪਣੱਤ ਹੈ, ਆਪਣਿਆਂ ਵਰਗਾ ਮੋਹ ਤੇ ਖਿੱਚ, ਜੁਗਾ ਜੁਗਾਂਤਰ ਦੀ ਅਟੁੱਟ ਸਾਂਝ। ਹੁਣ ਕਿਤੇ ਤੜਕੇ ਜਾ ਕੇ ਕਹਿੰਦਾ ਵੀ ਮੇਰੀ ਅੱਖ ਲੱਗੀ, ਡੂੰਘੀ ਨੀਂਦ ਆਈ, ਮਿੱਠੀ ਤੇ ਗੂੜ੍ਹੀ, ਬੜੀ ਮਸਤ ਤੇ ਸੁਪਨੇ ਰਹਿਤ। ਉੱਠਿਆ ਤਾਂ ਲੋਅ ਲੱਗਣ ਡਈ ਹੋਈ। ਛੇਤੀ ਨਾਲ ਉੱਠ ਕੇ ਗੁਰਦੁਆਰੇ ਨੂੰ ਹੋ ਤੁਰਿਆ। ਪਿੰਡ ਦੇ ਕਈ ਬੰਦੇ ਜਨਾਨੀਆਂ ਬੇਲੇ ਵੱਲ ਜੰਗਲ ਪਾਣੀ ਜਾਂਦੇ ਵੇਖੇ ਮੈਂ। ਮੈਂ ਆਪਣੇ ਧਿਆਨ ਪੱਤਣ ਤੇ ਪੁੱਜਾ, ਬੇੜੀ ਕੋਲ ਕੱਪੜੇ ਉਤਾਰੇ ਤੇ ਦਰਿਆ ਵਿੱਚ ਜਾ ਵੜਿਆ। ਰਾਤ ਨਾਲੋਂ ਪਾਣੀ ਦਾ ਵਹਾਅ ਕੁਝ ਘੱਟ ਸੀ, ਸਾਫ਼ ਤੇ ਨਿਤਰਿਆ ਹੋਇਆ ਵੀ ਸੀਗਾ। ਦੋ ਚਾਰ ਚੁੱਭੀਆਂ ਲਾ ਕੇ ਧੜੇ ਉੱਪਰ ਚੜ੍ਹਿਆ। ਭੰਗ ਪਹਾੜੀ ਅੱਕ ਤੇ ਸਰਕੜੇ ਚੋਂ ਗੁਜ਼ਰਦਾ ਅੰਬਾਂ ਤੇ ਤੂਤਾਂ ਦੀ ਝੱਗੀ ਹੇਠ ਲੱਗੇ ਨਲਕੇ ਕੋਲ ਪੁੱਜਾ ਮੈਂ। ਹੁਣ ਸਿਰ ਤੇ ਪਰਨਾ ਬੰਨਿਆ, ਸ਼ੀਸ਼ ਝੁਕਾਇਆ ਤੇ ਪਵਿੱਤਰ ਇਮਾਰਤ ਵਿੱਚ ਦਾਖਲ ਹੋ ਗਿਆ। ਚੜ੍ਹਦੇ ਵਾਲੇ ਪਾਸੇ ਕਰੀਬ ਪੰਦਰਾਂ ਬਾਏ ਦਸ ਫੁੱਟ ਦੇ ਇੱਕ ਕਮਰੇ ਦੇ ਵਿਚਕਾਰ ਦੋ ਕੁ ਫੁੱਟ ਉੱਚਾ ਤੇ ਪੰਜ ਛੇ ਫੁੱਟ ਲੰਬਾਈ ਚੌੜਾਈ ਦਾ ਥੜਾ, ਪੂਰਾ ਮੇਜ਼ ਕਹਿੰਦਾ ਵੀ ਹੁਣ ਮੇਰੇ ਚੇਤੇ ਨਹੀਂ ਰਿਹਾ। ਉਸ ਉੱਪਰ ਬੇਹਿਸਾਬ ਚਿਰਾਗ ਪਏ ਹੋਏ, ਦੇਸੀ ਤੇਲ ਤੇ ਘਿਓ ਕੰਧਾਂ ਦੇ ਨਾਲ-ਨਾਲ ਵਗਦਾ ਹੇਠਾਂ ਫਰਸ਼ ਵੱਲ ਜਾਂਦਾ ਸੀ। ਕਹਿੰਦਾ ਮੈਂ ਭਾਰਤੀ ਦਸ ਰੁਪਏ ਰੱਖ ਕੇ ਮੱਥਾ ਟੇਕਿਆ, ਬੜੀ ਸ਼ਾਂਤੀ ਤੇ ਸਕੂਨ ਮਿਲਿਆ। ਪਿੱਛੋਂ ਮਿੰਦੀ ਨੇ ਦੱਸਿਆ ਕਿ ਇਸ ਥੜੇ ਵਾਲੀ ਥਾਂ ਤੇ ਹੀ ਅੰਤਕਾਲ ਪਿੱਛੋਂ ਗੁਰੂ ਜੀ ਦਾ ਸੰਸਕਾਰ ਕੀਤਾ ਗਿਆ ਸੀ। ਪਹਿਲਾਂ ਇਸ ਉੱਪਰ ਕਹਿੰਦੇ ਵੀ ਆਦਿ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੁੰਦਾ ਸੀ। ਕਿਧਰੇ ਬੇਅਦਬੀ ਨਾ ਹੋ ਜਾਵੇ, ਡਰਦਿਆਂ ਮੰਨੇ ਮਲਾਹ ਨੇ ਉਸ ਨੂੰ ਬੜੇ ਇੱਜ਼ਤ ਨਾਲ ਪੂਰਬੀ ਪੰਜਾਬ ਵੱਲ ਭੇਜ ਦਿੱਤਾ ਸੀ। ਮੈਂ ਥੜੇ ਦੀਆਂ ਕਈ ਪਰਕਰਮਾਂ ਕੀਤੀਆਂ। ਉੱਥੋਂ ਨਿਕਲ ਕੇ ਬਾਹਰ ਬਰਾਂਡੇ ਵਿੱਚ ਆਇਆ। ਦੱਖਣੀ ਨੁੱਕਰੇ ਸੰਗਮਰਮਰ ਦੀ ਇੱਕ ਵੱਡੀ ਸਿੱਲ ਥਮਲੇ ਵਿੱਚ ਗੱਡੀ ਹੋਈ, ਉੱਪਰ ਪੰਜਾਬੀ ਵਿੱਚ ਕਈ ਨਾਮ ਲਿਖੇ ਹੋਏ। ਹੋਰ ਤਾਂ ਹੁਣ ਯਾਦ ਨਹੀਂ ਰਹੇ। ਪਹਿਲੇ ਸਥਾਨ ਤੇ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਦਾ ਨਾਮ ਵੇਖਿਆ ਮੈਂ, ਜਿਸ ਦੇ ਨਾਮ ਤੇ ਪੰਜ ਹਜ਼ਾਰ ਦੀ ਰਾਸ਼ੀ ਉਕਰੀ ਹੋਈ ਸੀ। ਗੁਰਦੁਆਰਾ ਕਾਫੀ ਵੱਡੇ ਏਰੀਏ ਵਿੱਚ ਬਣਿਆ ਹੋਇਆ, ਕਰੀਬ ਬੁਰਜ ਸਾਹਿਬ ਧਾਰੀਵਾਲ ਦੇ ਗੁਰਦੁਆਰੇ ਕੋ ਜਿੱਡਾ। ਵਿਸ਼ਾਲ ਬਿਲਡਿੰਗ ਖੁਸ਼ਕ ਤੇ ਬੇਰੌਣਕੀ ਜਿਹੀ ਲੱਗੀ। ਮੁੱਦਤਾਂ ਤੋਂ ਸਫੈਦੀ ਵੀ ਨਹੀਂ ਕੀਤੀ ਹੋਈ ਸੀ, ਰੰਗ ਰੋਗਨ ਨਾ ਹੋਰ ਕੋਈ ਸਜਾਵਟ। ਹੁਣ ਦਾ ਤਾਂ ਪਤਾ ਨਹੀਂ ਕਹਿੰਦਾ, ਪਰ ਉਦੋਂ ਹਾਲਤ ਬੜੀ ਤਰਸਯੋਗ ਵੇਖੀ। ਸੋ ਦੋਸਤੋ, ਇਹ ਸੀ ਹਿੰਦ ਪਾਕਿਸਤਾਨ ਬਾਰਡਰ ਨਾਮੇ ਦਾ ਭਾਗ ਚੌਥਾ ਤੇ ਭਾਗ ਪੰਜਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।